ਜੇ ਜਾਨਵਰ ਆਉਂਦਾ ਤੇ ਜਾਨਵਰ ਜੇਕਰ ਤੁਸੀਂ ਉਹਨੂੰ ਸ਼ਿਕਾਰ ਵੀ ਕਰ ਜਾਂ ਮਾਰਦੇ ਹੋ ਉਹਨੂੰ, ਕਿਉਂਕਿ ਤੁਹਾਡੀ ਫਸਲ ਵੀ ਨੁਕਸਾਨੀ ਜਾਂਦੀ ਹੈ, ਤੇ ਉਹ ਵੀ ਅਪਰਾਧ ਫਿਰ ਗਿਣਦੇ ਨੇ ਜੀ, ਤੁਸੀਂ ਜਾਨਵਰ ਨੂੰ ਮਾਰਿਆ ਕਿਉਂ?
ਉਹ ਵੀ ਨਹੀਂ ਮਾਰ ਸਕਦੇ ਅਸੀਂ, ਪਰਾਲੀ ਨਹੀਂ ਸਾੜ ਸਕਦੇ, ਕੋਈ ਨਾੜ ਨਹੀਂ ਸਾੜ ਸਕਦੇ, ਕੋਈ ਕਿਸੇ ਚੀਜ਼ ਨੂੰ ਅੱਗ ਨਹੀਂ ਲਾ ਸਕਦੇ। ਚਾਰ ਚੁਫੇਰਿਓਂ ਗਲਾ ਘੁੱਟ ਰਹੀ ਹੈ ਸਰਕਾਰ। ਜੇ ਹੁਣ ਖਰਾਬ ਹੁੰਦਾ, ਨੁਕਸਾਨ ਹੋ ਰਿਹਾ। ਚਲੋ ਇੰਨਾ ਆ ਵੀ ਚਲੋ ਦਾਲ ਫੁਲਕਾ ਚੱਲੀ ਜਾ ਰਿਹਾ। ਜਿਹੜਾ ਖਾਦਾਂ ਨੇ ਉਹ ਵੀ ਨਕਲੀ ਆ ਰਹੀਆਂ, ਬੀਜ ਨੇ ਉਹ ਵੀ ਨਕਲੀ ਆ ਰਹੇ। ਤੇ ਹੁਣ ਸਭ ਦਾ ਕਿਸਾਨ ਨੂੰ ਲੁੱਟਣ ਵੱਲ ਧਿਆਨ ਹੋਇਆ। ਹੁਣ ਨਫਾ ਤੇ ਵੈਸੇ ਕਿਸੇ ਚੀਜ਼ 'ਚ ਹੋ ਨਹੀਂ ਰਿਹਾ, ਮਸਾਂ ਜ਼ਿਆਦਾ ਤੋਂ ਜ਼ਿਆਦਾ ਬਰਾਬਰ ਬਰਾਬਰ ਹੋ ਗਿਆ। ਆੜ੍ਹਤੀਏ ਉਹ ਆਪਣਾ ਦੇਖੀ ਜਾਂਦੇ ਆ, ਜਿਹੜੇ ਪੱਲੇਦਾਰ ਆ ਉਹ ਆਪਣਾ, ਉਹਨਾਂ ਨੇ ਮਾੜਾ ਜਿਹਾ ਕਿਤੇ ਕਿਸਾਨ ਇੱਧਰ ਉੱਧਰ ਨਹੀਂ ਹੋਇਆ, ਉਹਨਾਂ ਨੇ ਭਰਾਈ ਦੇ ਵਿੱਚ ਕਰ ਜਾਣਾ, ਤੁਲਾਈ ਦੇ ਵਿੱਚ ਕਰ ਜਾਣਾ।
ਸੋ ਦੋਸਤੋ, ਜੁੜ ਚੁੱਕੇ ਹੋ ਫਿਰ ਤੋਂ ਇੱਕ ਵਾਰ GBC UPDATE ਦੇ ਨਾਲ। ਪੰਜਾਬ ਦੇ ਵਿੱਚ ਜਿੱਥੇ ਝੋਨੇ ਦੀ ਵਢਾਈ ਤੋਂ ਬਾਅਦ ਹੁਣ ਕਣਕ ਦੀ ਫਸਲ ਜਿਹੜੀ ਹੈ ਉਹਦੀ ਬਿਜਾਈ ਹੋਣੀ ਸ਼ੁਰੂ ਹੋ ਚੁੱਕੀ ਹੈ ਤੇ ਜਿਸ ਦੀ ਜਿਹੜੀ ਵਾਢੀ ਦਾ ਸਮਾਂ ਅਪ੍ਰੈਲ ਮਹੀਨੇ ਤੋਂ ਸ਼ੁਰੂ ਹੋ ਜਾਂਦਾ। ਤੇ ਜੇ ਹੁਣ ਦੀ ਗੱਲ ਕਰੀਏ ਤਾਂ ਇਸ ਬਿਜਾਈ ਦੇ ਦੌਰਾਨ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਥੋੜ੍ਹਾ ਸਮਾਂ ਪਹਿਲਾਂ ਜਿਹੜੇ ਹੜ੍ਹ ਵੀ ਆਏ ਸੀ ਪੰਜਾਬ ਭਰ ਦੇ ਵਿੱਚ ਤੇ ਕਈ ਪਿੰਡ ਜਿਹੜੇ ਨੇ ਉਹ ਇਸ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਸਨ ਤੇ ਲੋਕ ਜਿਹੜੇ ਨੇ ਕਾਫੀ ਪ੍ਰਭਾਵਿਤ ਹੋਏ ਸੀ, ਜ਼ਮੀਨਾਂ ਕਾਫੀ ਪ੍ਰਭਾਵਿਤ ਹੋਈਆਂ ਸੀ, ਨੁਕਸਾਨ ਬਹੁਤ ਵੱਡਾ ਹੋਇਆ ਸੀ ਪਿੰਡਾਂ ਦੇ ਵਿੱਚ। ਸੋ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਊਨਾ ਰੋਡ ਤੇ ਪੈਂਦੇ ਪਿੰਡ ਜਹਾਨ ਖਿੱਲਾਂ ਦੇ, ਜਿੱਥੋਂ ਸਰਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ, ਇੱਕ ਜੋ ਕਿਸਾਨ ਨੇ, ਤੇ ਅੱਜ ਟਰੈਕਟਰ ਨਾਲ ਸਾਰਾ ਜਿਹੜਾ ਖੇਤ ਆ ਇਹ ਪੱਧਰਾ ਕਰ ਰਹੇ ਸੀ, ਤਾਂ ਹੋ ਸਕਦਾ ਕਿ ਸ਼ਾਇਦ ਕਣਕ ਦੀ ਜਿਹੜੀ ਬੀਜੀ ਜਾਵੇ ਫਸਲ, ਤੇ ਗੱਲਬਾਤ ਵੀ ਕਰਾਂਗੇ ਕੀ ਹਾਲਾਤ ਨੇ ਹੁਣ। ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਣਾ ਨਾਂ ਦੱਸੋ ਜੀ, ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜਸਵਿੰਦਰ ਸਿੰਘ, ਪਿੰਡ ਜਹਾਨ ਖਿੱਲਾਂ ਜ਼ਿਲ੍ਹਾ ਹੁਸ਼ਿਆਰਪੁਰ।
ਜੀ, ਤੇ ਸਰ, ਜਿੱਦਾਂ ਕਿ ਹੜ੍ਹ ਆਏ ਨੇ, ਹੜ੍ਹਾਂ ਦੇ ਦੌਰਾਨ ਕਾਫੀ ਫਸਲਾਂ ਪ੍ਰਭਾਵਿਤ ਹੋਈਆਂ ਨੇ, ਤੇ ਇਸ ਪਿੰਡ ਦੇ ਵਿੱਚ ਕਿੰਨੀ ਕੁ ਮਾਰ ਪਈ ਹੈ ਇਸ ਦੀ?
ਪਿੰਡ 'ਚ ਮਾਰ ਜੀ, ਇਹ ਤਾਂ ਕੰਢੀ ਦਾ ਇਲਾਕਾ ਹੈ, ਇੱਥੇ ਮਾਰ ਹਰ ਸਾਲ ਹੀ ਪੈਂਦੀ ਹੈ। ਇੱਕ ਤਾਂ ਜਾਨਵਰਾਂ ਦੀ ਬਹੁਤ ਪੈਂਦੀ ਹੈ, ਐਤਕੀ ਬਰਸਾਤਾਂ ਨਾਲ ਵੀ ਬਹੁਤ ਮਾਰ ਪਈ ਹੈ। ਔਰ ਜਿੱਧਰ ਤਾਂ ਹੜ੍ਹ ਜ਼ਿਆਦਾ ਆਏ, ਦਰਿਆਵਾਂ ਦਾ ਪਾਣੀ ਆਇਆ, ਉੱਧਰ ਤੇ ਮੁਆਵਜ਼ਾ ਵੀ ਮਿਲ ਜਾਣਾ, ਸਭ ਕੁਝ ਮਿਲ ਜਾਣਾ। ਪਰ ਇਹ ਕੰਢੀ ਦੇ ਇਲਾਕੇ 'ਚ ਇੱਧਰ ਕੁਛ ਵੀ ਨਹੀਂ ਮਿਲਣ ਦੇਣਾ ਇਹਨਾਂ ਨੇ। ਨਾ ਇੱਧਰ ਕੋਈ ਗਰਦੌਰੀ ਕਰਨ ਨੂੰ ਆਇਆ, ਨਾ ਕੁਛ। ਆਹ ਤੁਹਾਨੂੰ ਮੈਂ ਦਿਖਾਇਆ ਹੀ ਅੱਗੇ ਖੇਤ, ਪਾਣੀ ਹਾਲੇ ਤੱਕ ਖੜ੍ਹੇ ਆ, ਜਿੱਧਰ ਖਰਾਬ ਹੋਏ ਆ, ਹੁਣ ਪੱਧਰੀ ਕਰਕੇ ਆਹ ਦੇਖ ਲਓ ਸਾਰੀ ਤੁਸੀਂ, ਪੱਧਰੀ ਕਰਕੇ ਹੁਣ ਕਣਕ ਵਾਸਤੇ ਤਿਆਰੀ ਕਰ ਰਹੇ ਆ। ਇਹ ਪਤਾ ਨਹੀਂ ਅੱਗੇ ਹੁਣ ਹੋਣੀ ਹੈ ਜਾਂ ਨਹੀਂ, ਖਰਚਾ ਤੇ ਉਨਾ ਹੀ ਉਹਦੇ ਨੂੰ ਜ਼ਿਆਦਾ ਕਰਨਾ ਪੈਣ ਡਿਆ ਅੱਗੇ ਨਾਲੋਂ।
ਤੇ ਹੁਣ ਇਸ ਤੋਂ ਪਹਿਲਾਂ ਕਿਹੜੀ ਫਸਲ ਬੀਜੀ ਸੀ ਇੱਥੇ ਜੀ?
ਇਸ ਤੋਂ ਪਹਿਲਾਂ ਮੈਂ ਇੱਥੇ ਪਹਿਲਾਂ ਸਬਜ਼ੀਆਂ ਬੀਜੀਆਂ ਸੀ।
ਸਬਜ਼ੀਆਂ ਬੀਜੀਆਂ।
ਹਾਂਜੀ।
ਕੀ ਕੀ ਸਬਜ਼ੀ ਲਾਈ ਸੀ ਤੁਸੀਂ?
ਸਬਜ਼ੀਆਂ ਮੈਂ ਘੀਆ ਲਾਈ ਸੀਗੀ।
ਅੱਛਾ ਜੀ।
ਤੇ ਕੁਛ ਭਿੰਡੀ ਲਾਈ ਸੀਗੀ, ਉਹ ਸਾਰੀ ਖਰਾਬ ਹੋ ਗਈ।
ਸਾਰੀ ਖਰਾਬ ਹੋ ਗਈ?
ਹਾਂਜੀ।
ਤੇ ਹੁਣ ਇੱਕ ਗਰਮੀਆਂ ਵਿੱਚ ਪਹਿਲਾਂ ਇੱਥੇ ਫਸਲ ਕੋਈ ਬੀਜ ਨਹੀਂ ਹੁੰਦੀ, ਕਿਉਂ ਪਾਣੀ ਘੱਟ ਨੇ ਇੱਧਰ। ਤੇ ਜਦੋਂ ਬਰਸਾਤ ਲਾਗੇ ਆਉਂਦੀ, ਉਦੋਂ ਬਿਜਾਈ ਕਰਦੇ ਹਾਂ। ਉਹ ਬਾਅਦ ਮੁੜ ਕੇ ਬਾਅਦ 'ਚ ਬਰਸਾਤ ਆਉਂਦੀ ਹੈ, ਫਿਰ ਨੁਕਸਾਨ ਹੋ ਜਾਂਦਾ।
ਤੇ ਕਾਫੀ ਮਨ ਵੀ ਦੁਖਿਆ ਹੋਣਾ ਜਦੋਂ ਫਸਲ ਖਰਾਬ ਹੋਈ ਹੈ, ਕਿਉਂਕਿ ਇੱਕ ਆਸ ਹੁੰਦੀ ਹੈ ਕਿ ਸਬਜ਼ੀਆਂ ਦੀ ਪੈਦਾਵਾਰ ਤੋਂ ਬਾਅਦ ਇਹ ਸਬਜ਼ੀ ਨੂੰ ਮੰਡੀ ਲਿਜਾ ਕੇ ਵੇਚਿਆ ਜਾਂਦਾ ਤੇ ਜੋ ਲੋਕਾਂ ਦੇ ਘਰਾਂ ਤੱਕ ਇਹ ਸਬਜ਼ੀਆਂ ਪਹੁੰਚਦੀਆਂ ਨੇ।
ਨਹੀਂ, ਉਹ ਤਾਂ ਹੈ ਜੀ, ਹੁਣ ਜਦੋਂ ਹੋਇਆ ਹੀ ਨਹੀਂ ਕੁਛ ਵੀ ਤਾਂ ਨੁਕਸਾਨ ਤਾਂ ਹੋਇਆ ਹੀ ਹੈ। ਤੇ ਚਲੋ ਜਿਨ੍ਹਾਂ ਨੇ ਚਲੋ ਲੈਣੀ ਸੀ, ਉਹਨਾਂ ਨੂੰ ਚਲੋ ਕਿਤੇ ਨਾ ਕਿਤੇ ਮਿਲ ਜੇ, ਮਹਿੰਗੇ ਭਾਅ ਮਿਲੂਗੀ, ਤੇ ਉਹਨਾਂ ਦਾ ਵੀ ਨੁਕਸਾਨ ਤਾਂ ਹੈ, ਸਾਰਿਆਂ ਦਾ ਨੁਕਸਾਨ ਹੈ। ਇੱਕ ਕਿਸਾਨ ਦਾ ਨੁਕਸਾਨ ਹੁੰਦਾ ਤੇ ਸਾਰੀ ਦੁਨੀਆ ਦਾ ਨੁਕਸਾਨ ਹੁੰਦਾ। ਤੇ ਇਹ ਤਾਂ ਤੁਸੀਂ ਜਾਣਦੇ ਹੀ ਹੈ, ਜਦੋਂ ਇਹਨਾਂ ਦੀ ਚੀਜ਼ ਖਰਾਬ ਹੋ ਜਾਣੀ ਹੈ, ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਲੈਣੀ ਤਾਂ ਪੈਣੀ ਹੈ, ਕਿਉਂ ਸਾਰੇ ਇਨਸਾਨ ਨੇ ਇਹਨੂੰ ਵਰਤਣਾ ਤਾਂ ਹੈ ਇਹ ਚੀਜ਼ ਨੂੰ।
ਤੇ ਸਬਜ਼ੀਆਂ ਨੂੰ ਉਹਦੀ ਬਿਜਾਈ ਤੋਂ ਲੈ ਕੇ ਉਹਦੀ ਪੈਦਾਵਾਰ ਤੱਕ ਕਾਫੀ ਜਿਹੜੀ ਉਹਦੇ ਲਈ ਖੇਚਲ ਵੀ ਕਰਨੀ ਪੈਂਦੀ ਹੈ, ਦਵਾਈਆਂ ਦਾ ਛਿੜਕਾਅ ਕਰਨਾ ਪੈਂਦਾ, ਉਹਨਾਂ ਨੂੰ ਖਾਦ ਵੀ ਪਾਉਣੀ ਪੈਂਦੀ ਹੈ। ਇੰਨਾ ਖਰਚਾ ਕਰਨ ਤੋਂ ਬਾਅਦ ਤੇ ਕੀ ਉਮੀਦ ਰੱਖਦੇ ਹੋ ਕਿ ਜਿਹੜਾ ਇਹ ਹੁਣ ਸਬਜ਼ੀ ਖਰਾਬ ਹੋਈ ਹੈ ਤੇ ਜਿਹੜਾ ਨੁਕਸਾਨ ਦੀ ਭਰਪਾਈ ਫਿਰ ਕਿੱਦਾਂ ਹੋ ਸਕਦੀ?
ਭਰਪਾਈ ਤਾਂ ਇਹਦੀ ਹੁਣ ਪਰਮਾਤਮਾ ਦੇ ਸਿਰ 'ਤੇ ਹੀ ਜੀ, ਉਹ ਹੀ ਭਰਪਾਈ ਕਰੇਗਾ, ਹੋਰ ਤਾਂ ਕੋਈ ਕਰ ਨਹੀਂ ਸਕਦਾ ਇਹਦੀ। ਜੇ ਸਰਕਾਰ ਵੀ ਕੁਛ ਦੇਵੇਗੀ, ਪਤਾ ਨਹੀਂ ਦੇਵੇਗੀ, ਕੋਈ ਗਰਦੌਰੀ ਕਰਨ ਤੇ ਇੱਧਰ ਆਉਂਦਾ ਹੀ ਨਹੀਂ ਹੈ, ਨਾ ਆਉਣਾ ਹੀ ਹੈ। ਜੇ ਆਇਆ ਵੀ ਕੋਈ ਤੇ ਉੱਥੋਂ ਪਿੰਡ ਵਿੱਚੋਂ ਕਰਕੇ ਤੇ ਉਹਨਾਂ ਨੇ ਚਲੇ ਜਾਣਾ। ਜੇ ਕਿਸੇ ਨੇ ਦੱਸ ਦਿੱਤਾ ਕਿਸੇ ਦੀ ਖਰਾਬ ਹੈ, ਠੀਕ ਹੈ, ਨਹੀਂ ਹੈ ਤਾਂ ਨਹੀਂ ਹੈ।
ਤੇ ਐਮਪੀ ਸਾਹਿਬ, ਐਮਐਲਏ ਸਾਹਿਬ ਉਹ ਵੀ ਕੰਢੀ ਇਲਾਕੇ ਦੇ ਨੇ, ਤੇ ਕੀ ਉਹਨਾਂ ਦਾ ਧਿਆਨ ਨਹੀਂ ਹੈ ਇਹਨਾਂ ਚੀਜ਼ਾਂ ਵੱਲ, ਲੋਕ ਜਿਹੜੇ ਜ਼ਿਮੀਂਦਾਰ ਨੇ? ਕਿਉਂਕਿ ਜ਼ਿਮੀਂਦਾਰ ਨੇ ਅੰਨ ਪੈਦਾ ਕਰਕੇ ਜਿਹੜਾ ਪੰਜਾਬ ਦੇ ਪੂਰੇ ਦੇਸ਼ ਭਰ ਦੇ ਵਿੱਚ ਅੰਨ ਜਾਂਦਾ ਹੈ।
ਉਹ ਵੀ ਦੇਖ ਲਓ, ਵੋਟਾਂ ਲੈਂਦੇ ਆ, ਉਹ ਤੋਂ ਬਾਅਦ 'ਚ ਤਾਂ ਕੋਈ ਆਉਂਦੇ, ਜੇ ਕੋਈ ਆਉਂਦਾ ਵੀ ਇਹ ਚੱਕਰ ਮਾਰ ਕੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਚਲੇ ਜਾਂਦੇ ਆ। ਕੋਈ ਇੱਥੇ ਹਲਕੇ ਦੇ ਵਿੱਚ ਤੇ ਆਣ ਕੇ ਕੋਈ ਦੇਖਦਾ ਨਹੀਂ ਹੈ ਕਿੱਥੇ ਕਿੱਥੇ ਕੀ ਨੁਕਸਾਨ ਹੋਇਆ। ਜੇ ਆਣ ਕੇ ਕੋਈ ਦੇਖਣ ਤਾਂ ਫਿਰ ਇਹ ਇਹਦੇ ਬਾਰੇ ਸੋਚਣ, ਜਦੋਂ ਪਤਾ ਹੀ ਨਹੀਂ ਹੈ ਕੁਛ, ਦੇਖਿਆ ਹੀ ਨਹੀਂ ਹੈ, ਤਾਂ ਫਿਰ ਸੋਚਣਗੇ ਵੀ ਕੀ।
ਪਰ ਜੇ ਦੇਖਿਆ ਜਾਵੇ ਇੱਕ ਤਰਾਸਦੀ ਸਮਝੋ ਵੀ ਹੋ ਸਕਦੀ ਹੈ ਕਿ ਜੇ ਝੋਨੇ ਦੀ ਵਢਾਈ ਨੇੜੇ ਆਉਂਦੀ ਹੈ ਤਾਂ ਇਸ ਤਰ੍ਹਾਂ ਦਾ ਹੜ੍ਹ ਆ ਜਾਂਦੇ ਨੇ ਜਾਂ ਬਰਸਾਤਾਂ ਆ ਜਾਂਦੀਆਂ ਨੇ, ਕਣਕ ਦੀ ਵਢਾਈ ਆਉਂਦੀ ਹੈ ਤਾਂ ਉਦੋਂ ਹੀ ਬਰਸਾਤਾਂ ਦਾ ਜਿਹੜਾ ਮੌਸਮ ਬਣ ਜਾਂਦਾ ਤੇ ਫਸਲਾਂ ਜਿਹੜੀਆਂ ਖਰਾਬ, ਤੇ ਜ਼ਿਮੀਂਦਾਰ ਦੇ ਪੱਲੇ ਨਹੀਂ ਕੁਛ ਪੈ ਰਿਹਾ ਜੀ।
ਇਹ ਤਾਂ ਹੁਣ ਕੁਦਰਤ ਦੀ ਮਾਰ ਹੈ ਜੀ, ਕੁਦਰਤ ਦੀ ਮਾਰ ਨੂੰ ਤਾਂ ਕੋਈ ਹੁਣ ਝੱਲਣਾ ਹੀ ਪੈਣਾ ਹੈ। ਇਹ ਤਾਂ ਜੇ ਕੋਈ ਇਨਸਾਨ ਮਾਰੇ ਤਾਂ ਚਲੋ ਉਹ 'ਤੇ ਗਿਲਾ ਵੀ ਆਉਂਦਾ। ਇਹ ਹੁਣ ਕੁਦਰਤ ਦੀ ਆਫਤਾਂ ਨੇ, ਇਹ ਤੇ ਇਹ ਆ ਵੀ ਜੋ ਉਹਨੇ ਦੇਣਾ ਉਹ ਹੀ ਮਿਲਣਾ, ਉਹ ਤੋਂ ਵੱਧ ਤਾਂ ਮਿਲਣਾ ਨਹੀਂ ਹੈ ਕੁਛ ਵੀ। ਇਹ ਹੁਣ ਖਰਾਬ ਹੁੰਦਾ, ਨੁਕਸਾਨ ਹੋ ਰਿਹਾ, ਚਲੋ ਇੰਨਾ ਆ ਵੀ ਚਲੋ ਦਾਲ ਫੁਲਕਾ ਚੱਲੀ ਜਾ ਰਿਹਾ ਜਿਹੜਾ ਇਹੋ ਹੀ। ਹੁਣ ਤਾਂ ਇਹ ਵੀ ਔਖਾ ਹੋ ਗਿਆ, ਕਿਉਂਕਿ ਖਾਦਾਂ ਨੇ ਉਹ ਵੀ ਨਕਲੀ ਆ ਰਹੀਆਂ, ਬੀਜ ਨੇ ਉਹ ਵੀ ਨਕਲੀ ਆ ਰਹੇ ਆ। ਤੇ ਹੁਣ ਸਭ ਦਾ ਕਿਸਾਨ ਨੂੰ ਲੁੱਟਣ ਵੱਲ ਧਿਆਨ ਹੋਇਆ। ਤੇ ਹੁਣ ਕਿਸਾਨ ਤਾਂ ਰੱਬ ਆਸਰੇ ਰਹਿ ਗਿਆ। ਜੇ ਇਹ ਕੁਛ ਪਰਮਾਤਮਾ ਵੱਲੋਂ ਹੀ ਮਿਹਰ ਕੋਈ ਹੋਵੇ ਤਾਂ ਹੋਵੇ, ਨਹੀਂ ਤੇ ਉਹ ਇਨਸਾਨ ਨੇ ਤਾਂ ਕੋਈ ਕਰਨੀ ਨਹੀਂ ਹੁਣ।
ਹੁਣ ਕਣਕ ਦੀ ਬਿਜਾਈ ਲਈ ਤੁਸੀਂ ਖੇਤ ਤਿਆਰ ਕਰ ਰਹੇ ਹੋ, ਇਹਦੇ ਵਿੱਚ ਤੁਸੀਂ ਖਾਦ ਵੀ ਪਾਉਣੀ ਹੈ, ਸਾਰਾ ਕੁਛ ਇਹ 'ਚ ਸਿੰਚਾਈ ਵਾਸਤੇ ਬਹੁਤ ਕੁਝ ਤੁਹਾਨੂੰ ਪ੍ਰਬੰਧ ਕਰਨਾ ਪੈਣਾ ਤੇ ਤਾਂ ਕਿ ਪੈਦਾਵਾਰ ਵਧੀਆ ਹੋ ਸਕੇ। ਪਰ ਹੁਣ ਇਹ ਮਿਹਨਤ ਨਾਲ ਉਸ ਤੋਂ ਬਾਅਦ ਰਿਜ਼ਲਟ ਕਿੱਦਾਂ ਦਾ ਦੇਖਦੇ ਹੋ ਤੁਸੀਂ ਹੋਣਾ ਚਾਹੀਦਾ?
ਰਿਜ਼ਲਟ ਹੁਣ ਸੋਚ ਤਾਂ ਇਹੋ ਹੀ ਹੁੰਦੀ ਆ, ਆਸ ਹੁੰਦੀ ਹੈ ਇੱਕ ਵੀ ਚਲੋ ਅੱਗੇ ਨਾਲੋਂ ਵਧੀਆ ਰਿਜ਼ਲਟ ਆਵੇ, ਪਰ ਇਹ ਤਾਂ ਫਿਰ ਜਦੋਂ ਇਹ ਤਿਆਰ ਹੋਣੀ ਹੈ, ਪੱਕ ਕੇ ਘਰੇ ਆਉਣੀ ਹੈ ਜਾਂ ਮੰਡੀ ਲੈ ਕੇ ਜਾਣੀ ਹੈ, ਉਦੋਂ ਪਤਾ ਲੱਗਣਾ ਹੈ ਵੀ ਇਹ 'ਚੋਂ ਨਫਾ ਹੋਇਆ ਜਾਂ ਨੁਕਸਾਨ ਹੋਇਆ। ਹੁਣ ਨਫਾ ਤਾਂ ਵੈਸੇ ਕਿਸੇ ਚੀਜ਼ 'ਚ ਹੋ ਨਹੀਂ ਰਿਹਾ, ਮਸਾਂ ਜ਼ਿਆਦਾ ਤੋਂ ਜ਼ਿਆਦਾ ਬਰਾਬਰ ਬਰਾਬਰ ਹੋ ਜਾਂਦਾ। ਅਤੇ ਜਿਨ੍ਹਾਂ ਨੇ ਠੇਕੇ 'ਤੇ ਲਈਆਂ ਉਹਨਾਂ ਦਾ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋ ਜਾਂਦਾ। ਇੱਕ ਇੱਥੇ ਉੱਦਾਂ ਵੀ ਝਾੜ ਘੱਟ ਨੇ, ਪਾਣੀ ਘੱਟ ਹੈ, ਇਹ ਜ਼ਮੀਨਾਂ ਵੀ ਹਲਕੀਆਂ ਨੇ ਇੱਧਰ। ਅਤੇ ਜਿੱਧਰ ਚਲੋ ਜ਼ਮੀਨਾਂ ਭਾਰੀਆਂ ਉੱਧਰ ਉੱਦਾਂ ਐਤਕੀ ਬਹੁਤ ਨੁਕਸਾਨ ਹੋਇਆ ਪਾਣੀ ਦਾ।
ਬਾਕੀ ਮੰਡੀ 'ਚ ਤੁਸੀਂ ਫਸਲ ਲੈ ਕੇ ਜਾਂਦੇ ਹੋ ਤਾਂ ਕਿੱਦਾਂ ਦਾ ਉੱਥੇ ਪ੍ਰਬੰਧ ਦੇਖਦੇ ਹੋ ਮੰਡੀ ਦੇ ਵਿੱਚ?
ਮੰਡੀਆਂ 'ਚ ਵੀ ਇੱਕ ਪ੍ਰਬੰਧ ਇੱਦਾਂ ਹੀ ਆ, ਸਭ ਉੱਥੇ ਚੋਰ ਬਜ਼ਾਰੀ ਹੈ। ਆੜ੍ਹਤੀਏ ਉਹ ਆਪਣਾ ਦੇਖੀ ਜਾਂਦੇ ਆ, ਜਿਹੜੇ ਪੱਲੇਦਾਰ ਆ ਉਹ ਆਪਣਾ, ਉਹਨਾਂ ਨੇ ਮਾੜਾ ਜਿਹਾ ਕਿਤੇ ਕਿਸਾਨ ਇੱਧਰ ਉੱਧਰ ਨਹੀਂ ਹੋਇਆ, ਉਹਨਾਂ ਨੇ ਭਰਾਈ ਦੇ ਵਿੱਚ ਕਰ ਜਾਣਾ, ਤੁਲਾਈ ਦੇ ਵਿੱਚ ਕਰ ਦੇਣਾ ਅਤੇ ਉਹ ਆਪਣਾ ਉਹਨਾਂ ਨੇ ਦਿਹਾੜੀ ਬਣਾਉਣੀ ਬਣਾਉਣੀ ਵਿੱਚੋਂ।
ਮਤਲਬ ਸਿਰ 'ਤੇ ਬਹਿਣਾ ਪੈਂਦਾ ਉਹਨਾਂ ਦੇ।
ਸਿਰ 'ਤੇ ਵੀ ਬਹਿ ਜਾਓ ਤਾਂ ਵੀ ਉਹ ਕਰ ਜਾਂਦੇ ਨੇ।
ਅੱਛਾ,
ਉਹ ਆਣ ਕੇ ਉਹਨਾਂ ਨੇ ਬੰਦੇ ਰੱਖੇ ਆ, ਉਹਨਾਂ ਨੇ ਆਣ ਕੇ ਗੱਲਾਂ 'ਚ ਪਾ ਲੈਣਾ, ਉਹ ਮਾੜੀ ਜਿਹੀ ਗੱਲ ਕਰਨ ਲੱਗਾ ਉੱਧਰੋਂ ਉਹਨਾਂ ਨੇ ਆਪਣਾ ਕੰਮ ਕਰ ਜਾਣਾ। ਉਹਨਾਂ ਦੇ ਬੰਦੇ ਪੰਜ ਸੱਤ ਵਿਹਲੇ ਇੱਦਾਂ ਦੇ ਛੱਡੇ ਆ, ਜਿਹਨੇ ਲੁੱਟਣਾ ਉਹਨੇ ਕਿਸੇ ਨਾ ਕਿਸੇ ਤਰ੍ਹਾਂ ਲੁੱਟ ਹੀ ਲੈਣਾ, ਉਹ ਜਿੰਨਾ ਮਰਜ਼ੀ ਧਿਆਨ ਰੱਖ ਲਓ।
ਲੁੱਟੀ ਲੈਣਾ। ਮਤਲਬ ਜ਼ਿਮੀਂਦਾਰ ਦੀ ਜਿਹੜੀ ਵਢਾਈ ਫਸਲ ਵੱਢੀ ਜਾਂਦੀ ਹੈ, ਉਸ ਤੋਂ ਬਾਅਦ ਹਰ ਕੋਈ ਲਾਹਾ ਹੀ ਲੈਣਾ ਚਾਹੁੰਦਾ।
ਇਹਦਾ
ਆੜ੍ਹਤੀਆਂ ਦੀ ਗੱਲ ਕਰ ਲਓ ਜਾਂ ਕੋਈ ਪਿੰਡ ਦੇ ਵਿੱਚ ਕੋਈ ਅਜਿਹੇ ਬੰਦੇ ਮਿਲਦੇ ਆ ਜਿਹੜੇ ਲੋੜਵੰਦ ਹੁੰਦੇ ਆ, ਚੱਲ ਯਾਰ ਸਾਨੂੰ ਇੰਨੀ ਕੁ ਯਾਰ ਫਰਕ ਦੇ ਦਿਓ, ਕਣਕ ਦੇ ਦਿਓ ਜਾਂ ਤੁਸੀਂ ਆਹ ਚੌਲ ਦੇ ਦਿਓ, ਸਾਡੇ ਘਰ ਦਾ ਗੁਜ਼ਾਰਾ ਥੋੜ੍ਹਾ ਚੱਲ ਜਾਵੇ।
ਉਹਦਾ ਇੱਦਾਂ ਜੀ, ਪਹਿਲੋਂ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਸੀ ਉਹ ਚਲੋ ਆਪ ਆਣ ਕੇ ਕਿਸਾਨਾਂ ਨਾਲ ਮਦਦ ਵੀ ਕਰਾ ਲੈਂਦੇ ਸੀ ਜਾਂ ਦਿਹਾੜੀ 'ਤੇ ਆ ਜਾਂਦੇ ਜਾਂ ਉੱਦਾਂ ਕਣਕ ਵੱਢ ਲਈ, ਚਲੋ ਉਹਦੇ ਦਾਣੇ ਮਿਲ ਜਾਣੇ ਉਹਨਾਂ ਨੂੰ, ਚਲੋ ਕੁਛ ਨਾ ਕੁਛ ਕਰਦੇ। ਹੁਣ ਦਾਣੇ ਸਰਕਾਰ ਦੇ ਦਿੰਦੀ, ਆਟਾ ਵੀ, ਦਾਲਾਂ ਵੀ, ਹੁਣ ਉਹ ਵੀ ਕੰਮ ਕਰਕੇ ਰਾਜੀ ਨਹੀਂ ਹੈ। ਪ੍ਰਵਾਸੀ ਜਿਹੜੇ ਮਜ਼ਦੂਰ ਆਉਂਦੇ ਆ ਉਹ ਉਹਨਾਂ ਨਾਲ ਵੀ ਅੱਗੇ ਖਰਾਬ ਨੇ, ਉਹ ਕੰਮ ਓਨੇ ਦਾ ਨਹੀਂ ਕਰਦੇ ਜਿੰਨੇ ਉਹ ਲੈ ਕੇ ਲੈ ਜਾਂਦੇ। ਜੇ ਆਸੇ ਪਾਸੇ ਚੱਲ ਜਾਓ ਉਹਨਾਂ ਨੇ ਹੇਰਾਫੇਰੀ ਕਰ ਜਾਣੀ ਹੈ। ਨਹੀਂ ਇੱਕ ਦਿਹਾੜੀਆਂ ਬਹੁਤ ਜ਼ਿਆਦਾ, ਰੇਟ ਬਹੁਤ ਕੀਮਤਾਂ ਵਧਾ ਦਿੱਤੀਆਂ। ਹੁਣ 5000 6000 ਲਵਾਈ ਸੀ ਝੋਨੇ ਦੀ, ਅਤੇ ਉਹ ਬਾਕੀ ਉਹ ਜਿੱਧਰ ਝੋਨਾ ਜ਼ਿਆਦਾ ਹੁੰਦਾ 3-4 ਹਜ਼ਾਰ ਨੂੰ ਲੱਗ ਜਾਂਦਾ ਉੱਧਰ, ਇੱਧਰ 5-6 ਹਜ਼ਾਰ ਰੁਪਈਆ ਲੈਂਦੇ ਆ। ਹੁਣ ਉਹ ਵੀ ਨਹੀਂ ਹੋਇਆ, 5-6 ਹਜ਼ਾਰ ਉਹਨਾਂ ਦਾ ਵੀ ਗਿਆ। ਅਤੇ ਇਸ ਕਰਕੇ ਐਤਕੀ ਸਿੱਧੀ ਬਿਜਾਈ ਵੀ ਕੀਤੀ ਥੋੜ੍ਹੀ, ਉਹ ਉੱਦਾਂ ਨਹੀਂ ਹੋਈ, ਉਹ 'ਚ ਘਾਹ ਬਹੁਤ ਹੋ ਗਿਆ, ਘਾਹ ਨਹੀਂ।
ਅੱਛਾ, ਸਿੱਧੀ ਬਿਜਾਈ ਜਿਹੜਾ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਸਿੱਧੀ ਬਿਜਾਈ ਦਾ, ਉਹ ਤੁਹਾਡੇ ਵੱਲੋਂ ਅਪਣਾਇਆ ਗਿਆ ਤੇ ਉਹਦੇ ਵਿੱਚ ਕੁਛ ਦਿੰਦੇ ਨੇ ਉਹ ਕਿਸਾਨ ਨੂੰ ਵੀ, ਹਨਾ?
ਹਾਂਜੀ, ਉਹ ਕਹਿੰਦੇ ਸੀ 1500 ਰੁਪਏ ਕਿੱਲੇ ਦਾ ਦਿੰਦੇ, ਉਹ ਵੀ ਨਹੀਂ ਅਜੇ ਆਇਆ।
ਅੱਛਾ।
ਅਤੇ ਪਤਾ ਨਹੀਂ ਹੁਣ ਕੀ ਚੱਕਰ ਕੀ ਨਹੀਂ ਹੈ। ਅਤੇ ਕੱਲ੍ਹ ਵੀ ਮੈਂ ਗਿਆ ਸੀ ਖੇਤੀਬਾੜੀ ਦਫ਼ਤਰ, ਉਹ ਕਹਿੰਦੇ ਜਦੋਂ ਆ ਜਾਏਗਾ ਪਤਾ ਲੱਗ ਜਾਏਗਾ।
ਅੱਛਾ ਜੀ।
ਅਤੇ ਹੁਣ ਹਾਂ ਭਰੋਸਾ ਹੈ।
ਸਿੱਖ ਭਰੋਸਾ ਆਸ਼ਵਾਸਨ ਦੇ ਦਿੱਤਾ, ਹਨਾ?
ਹਾਂਜੀ, ਬੀਜ ਅਗਲੇ ਕਹਿੰਦੇ ਸੀ, ਉਹ ਵੀ ਕਣਕ ਦਾ ਬੀਜ ਹਾਲੇ ਨਹੀਂ ਆਇਆ, ਬਿਜਾਈ ਸ਼ੁਰੂ ਹੋ ਗਈ ਇੱਧਰ, ਉਹ ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ। ਸਰ੍ਹੋਂ ਦਾ ਬੀਜ ਉਹ ਵੀ ਕਹਿੰਦੇ ਕੱਲ੍ਹ ਸ਼ਾਇਦ ਆ ਜਾਵੇ, ਕੱਲ੍ਹ ਨਹੀਂ ਆਇਆ ਅਤੇ ਉਹ ਮੇਰੇ ਕੋਲ ਸੋਮਵਾਰ ਤੋਂ ਬਾਅਦ 'ਚ ਹੀ ਆਏਗਾ ਉਹ ਵੀ। ਅਤੇ ਜਦ ਨੂੰ ਸਮਾਂ ਲੰਘ ਜਾਣਾ, ਜਦ ਨੂੰ ਬੀਜ ਹੋਣੇ।
ਤੇ ਜਿੱਥੇ ਬਰਸਾਤਾਂ ਨਾਲ ਮਾਰ ਪੈਂਦੀ ਹੈ ਤਾਂ ਉੱਥੇ ਦੇਖਿਆ ਜਾਂਦਾ ਕਿ ਜਿਹੜੇ ਇਹ ਕੰਢੀ ਏਰੀਏ ਨੇ, ਕੁਛ ਜੰਗਲਾਤੀ ਏਰੀਏ ਪੈਂਦੇ ਨੇ ਤੇ ਜਾਨਵਰਾਂ ਦਾ ਇੱਕ ਜਿਹੜਾ ਵਗ ਜਿਹੜਾ ਆਉਂਦਾ ਤੇ ਉਹ ਵੀ ਕੋਈ ਨੁਕਸਾਨ ਕਰਦਾ ਫਸਲਾਂ ਨੂੰ।
ਉਹ ਵੀ ਬਹੁਤ ਨੁਕਸਾਨ ਕਰਦਾ। ਆਹ ਦੇਖ ਲਓ, ਇੱਥੋਂ ਇੱਧਰ ਕੈਮਰਾ ਕਰੋ, ਆਹ ਸਾਰਾ ਜੰਗਲਾਤ ਇੱਥੋਂ ਸ਼ੁਰੂ ਹੋ ਜਾਂਦੀ ਹੈ ਅਤੇ ਇੱਥੋਂ ਅੱਗੇ ਸਾਰੇ ਜੰਗਲ ਹੀ ਹੈ। ਇੱਥੋਂ ਜਾਨਵਰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਆ ਜਾਂਦੇ, ਦਿਨ ਵੇਲੇ ਵੀ ਆ ਜਾਂਦੇ ਆ, ਰਾਤ ਨੂੰ ਵੀ ਆ ਜਾਂਦੇ ਆ। ਬਾਕੀ ਇਹ ਤਾਰ ਕੰਡਿਆਂ ਵਾਲੀ ਲਾਈ ਹੈ, ਇਹਦੇ ਤਾਂ ਉਹਨਾਂ ਨੂੰ ਕੋਈ ਮੁਸ਼ਕਲ ਨਹੀਂ, ਇਹਦੇ ਵਿੱਚੋਂ ਆਦਮੀ ਨੂੰ ਲੰਘਣਾ ਮੁਸ਼ਕਲ ਹੋ ਜਾਂਦਾ, ਪਰ ਉਹ ਜਾਨਵਰ ਸਿੱਧੇ ਨਿਕਲ ਜਾਂਦੇ, ਵਿੱਚੋਂ ਦੀ ਨਿਕਲ ਜਾਂਦੇ ਆ।
ਅੱਛਾ, ਉਹ ਲੰਘ ਜਾਂਦੇ ਆ।
ਉਹਨਾਂ ਨੂੰ ਬਾਹਰ ਕੱਢਣ ਆਇਆ ਆਦਮੀ ਘੁੰਮ ਕੇ ਜਾਏਗਾ, ਉਹ ਸਿੱਧੇ ਲੰਘ ਜਾਣਾ ਉਹਨਾਂ ਨੇ। ਅਤੇ ਉਹਨਾਂ
ਤੇ ਫਿਰ ਇੱਥੇ ਕੋਈ ਨਾ ਕੋਈ ਬੰਦਾ ਵੀ ਰੱਖਿਆ ਹੋਣਾ ਕੋਈ ਇਹਨਾਂ ਨਿਗਰਾਨੀ ਵਾਸਤੇ?
ਬੰਦਾ ਆਪ ਹੀ ਹੁਣ ਬੰਦਾ ਹੁਣ ਇੱਥੇ ਫਸਲ ਜਿੰਨੀ ਕੁ ਹੁੰਦੀ ਉੱਥੇ ਬੰਦਾ ਰੱਖ ਕੇ ਉਹਨੂੰ ਪੈਸੇ ਕਿੱਥੋਂ ਦੇਵਾਂਗੇ? ਇਹ ਤਾਂ ਆਪਣੇ ਜੋਗੀ ਮਸਾਂ ਹੋ ਰਹੀ ਹੈ, ਉਹ ਵੀ ਨਹੀਂ ਹੋ ਰਹੀ। ਅਤੇ
ਤਾਂ ਇੰਨਾ ਕੁਛ ਚੱਲਦੇ ਹੋ, ਇੰਨੇ ਘਾਟੇ ਵੀ ਚੱਲਦੇ ਹੋ, ਫਿਰ ਵੀ ਚਿਹਰੇ 'ਤੇ ਜਿਹੜੀ ਮੁਸਕਰਾਹਟ ਹੈ ਉਹ ਕੁਛ ਵੱਖਰਾ ਹੀ ਬਿਆਨ ਕਰ ਰਹੀ ਹੈ ਜੀ।
ਮੁਸਕਰਾਹਟ ਦੇ ਹੁਣ ਕੀ ਕਰਾਂਗੇ, ਦੁੱਖ ਜਿੰਨਾ ਮਨਾਓਗੇ ਉਨਾ ਵਧੀ ਜਾਏਗਾ। ਇਹ ਤਾਂ ਹੁਣ ਜੋ ਪਰਮਾਤਮਾ ਨੇ ਦੇਣਾ, ਇਹ ਸੋਚ ਕੇ ਬੰਦਾ ਚਲੋ ਹੋਰ ਨਹੀਂ ਕੁਝ, ਖੁਸ਼ ਤਾਂ ਹੁੰਦਾ ਹੀ ਹੈ ਵੀ ਚਲੋ ਐਤਕੀ ਨਹੀਂ ਅਗਲੀ ਵਾਰ ਦੇ ਦੇਗਾ, ਅਗਲੀ ਵਾਰ ਦੇ ਦੇਗਾ, ਅਗਲੀ ਵਾਰ।
ਇੱਕ ਉਮੀਦ ਹੁੰਦੀ।
ਇੱਕ ਉਮੀਦ ਜਿਹੜੀ ਹੈ ਉਹ ਬਣੀ ਰਹਿੰਦੀ ਹੈ। ਬਾਕੀ ਚਲੋ ਇਹ ਉਹ ਆਈ ਚਲਾਈ ਚਲਾਈ ਵੀ ਜਾ ਰਿਹਾ, ਉਹਦੇ ਸਿਰ 'ਤੇ ਹੀ ਸਭ ਕੁਛ ਚੱਲੀ ਜਾਂਦਾ।
ਤੇ ਸਰਕਾਰ ਜਿਹੜੀ ਆਈ ਹੈ ਆਮ ਆਦਮੀ ਪਾਰਟੀ, ਇਹਨੂੰ ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਵੀ ਨਜ਼ਦੀਕ ਆਉਣ ਵਾਲੀਆਂ ਹੀ ਨੇ, ਤੇ ਕਿੱਦਾਂ ਦਾ ਹੁੰਗਾਰਾ ਦੇਖਦੇ ਹੋ ਇਹਨਾਂ ਵੱਲ?
ਹੰਗਾਰਾ ਤੁਸੀਂ ਵੀ ਸਿਆਣੇ ਹੋ, ਤੁਸੀਂ ਦੇਖਦੇ ਆ 3-4 ਸਾਲ ਹੋ ਚੱਲੇ ਇਹਨਾਂ ਨੂੰ। ਇਹ ਤਾਂ ਪਹਿਲਾਂ ਕਹਿੰਦੇ ਸੀ ਸਾਡਾ ਕੰਮ ਬੋਲੂਗਾ, ਅਸੀਂ ਨਹੀਂ ਕੁਛ ਕਵਾਂਗੇ। ਹੁਣ ਵੇਖ ਲਓ, ਇਹ ਹਥਿਆਰਬਾਜ਼ੀ ਇਹ ਸਾਰਿਆਂ ਤੋਂ ਜ਼ਿਆਦਾ ਕਰ ਰਹੇ ਆ। ਕੀ ਕੰਮ ਇਹਨਾਂ ਦਾ ਬੋਲ ਰਿਹਾ? ਕੋਈ ਕੰਮ ਹੋਊਗਾ ਤਾਂ ਬੋਲੇਗਾ। ਹੁਣ ਇਹ ਤਾਂ ਉਹਨਾਂ ਤੋਂ ਵੀ ਅੱਗੇ ਨਿਕਲੇ ਆ।
ਜਹਾਨ ਕਿੱਲਾ ਜਿਹੜਾ ਪਿੰਡ ਹੈ, ਮਿਲਟਰੀ ਏਰੀਆ ਸਾਰਾ ਪੈਂਦਾ, ਤੇ ਉਹਦੇ ਨਾਲ ਵੀ ਥੋੜ੍ਹਾ ਜਿਹਾ ਮਤਲਬ ਡਿਵੈਲਪਮੈਂਟ ਜਿਹੜੀ ਹੈ ਉਹ ਹੁੰਦੀ ਹੋਏਗੀ ਪਿੰਡ ਦੇ ਵਿੱਚ?
ਪਿੰਡ 'ਚ ਥੋੜ੍ਹੀ ਬਹੁਤ ਡਿਵੈਲਪਮੈਂਟ ਤਾਂ ਚਲੋ ਹੋ ਜਾਂਦੀ ਹੈ, ਉਹ ਕੁਛ ਦੁਕਾਨਦਾਰਾਂ ਨੂੰ ਥੋੜ੍ਹਾ ਬਹੁਤ ਫਾਇਦਾ ਹੋ ਜਾਂਦਾ ਉਹ ਪੁਲਿਸ ਲਾਈਨ ਕਰਕੇ। ਅਤੇ ਬਾਕੀ ਇੱਧਰ ਉਸ ਪਾਸੇ ਵੀ ਜਾਨਵਰਾਂ ਦਾ ਤਾਂ ਸਾਰੇ ਹਰ ਇੱਕ ਪਾਸੇ ਨੁਕਸਾਨ ਹੈ ਉਹਨਾਂ ਦਾ, ਪੁਲਿਸ ਵਾਲਿਆਂ ਦਾ ਵੀ ਕੋਈ ਉਹਨਾਂ ਨੂੰ ਰੋਕ ਨਹੀਂ ਹੈ। ਅੱਗੇ BSF ਦਾ ਕੈਂਪ ਹੈ, ਉਹਦੇ ਵੀ ਉਹ ਦੁਆਲੇ ਦੁਆਲੇ ਜਿਨ੍ਹਾਂ ਦੀ ਜ਼ਮੀਨ ਹੈ ਉਹਨਾਂ ਦੀ ਸਾਰਾ ਨੁਕਸਾਨ ਹੋ ਰਿਹਾ। ਉਹ ਤਾਂ ਆਪ ਹੀ ਹੈ, ਕਿਸੇ ਨੇ ਜਾਲ ਲਾਇਆ, ਕਿਸੇ ਨੇ ਤਾਰਾਂ ਲਾਈਆਂ, ਕੁਛ ਹੈ। ਜਿਹੜੀ ਬਚ ਗਈ ਬਚ ਗਈ, ਉਹੀ ਲਾਏ ਦੀ ਹੈ।
ਜੇ ਜਾਨਵਰ ਆਉਂਦਾ ਤੇ ਜਾਨਵਰ ਜੇਕਰ ਤੁਸੀਂ ਉਹਨੂੰ ਸ਼ਿਕਾਰ ਵੀ ਕਰ ਜਾਂ ਮਾਰਦੇ ਹੋ ਉਹਨੂੰ, ਕਿਉਂਕਿ ਤੁਹਾਡੀ ਫਸਲ ਵੀ ਨੁਕਸਾਨੀ ਜਾਂਦੀ ਹੈ, ਤੇ ਉਹ ਵੀ ਅਪਰਾਧ ਫਿਰ ਗਿਣਦੇ ਨੇ ਜੀ, ਤੁਸੀਂ ਜਾਨਵਰ ਨੂੰ ਮਾਰਿਆ ਕਿਉਂ ਹੈ?
ਨਹੀਂ, ਉਹ ਵੀ ਨਹੀਂ ਮਾਰ ਸਕਦੇ ਅਸੀਂ, ਪਰਾਲੀ ਨਹੀਂ ਸਾੜ ਸਕਦੇ, ਕੋਈ ਨਾੜ ਨਹੀਂ ਸਾੜ ਸਕਦੇ, ਕੋਈ ਕਿਸੇ ਚੀਜ਼ ਨੂੰ ਅੱਗ ਨਹੀਂ ਲਾ ਸਕਦੇ। ਚਾਰ ਚੁਫੇਰਿਓਂ ਗਲਾ ਘੁੱਟ ਰਹੀ ਹੈ ਸਰਕਾਰ ਜੀ। ਉਹਨਾਂ ਦਾ ਮੰਤਵ ਵੀ ਇਹੀ ਹੈ ਵੀ ਇਹ ਜ਼ਮੀਨਾਂ ਛੱਡ ਕੇ ਜਾਣ ਅਤੇ ਅਸੀਂ ਸਾਂਭੀਏ।
ਸਾਂਭੀਏ।
ਉਹਨਾਂ ਦੇ ਸਿਰਫ BJP ਵੀ ਪਹਿਲੋਂ ਇਹ ਲੱਗੀ ਸੀ, ਉਦੋਂ ਕਿਸਾਨਾਂ ਨੇ ਧਰਨਾ ਦਿੱਤਾ ਜਾ ਕੇ, ਬਹੁਤ ਮੁਸ਼ਕਿਲ ਬਚਾਈਆਂ ਜ਼ਮੀਨਾਂ ਉਸ ਟਾਈਮ। ਇਹਨਾਂ ਨੇ ਫੇਰ ਆਣ ਕੇ ਕਦੀ ਕੁਛ ਕੀਤਾ, ਕੋਈ ਕੋਈ ਸਕੀਮ ਕੱਢਦੇ, ਕੋਈ ਸਕੀਮ ਕੱਢਦੇ। ਦਵਾਈਆਂ ਨਕਲੀ ਆ ਰਹੀਆਂ, ਬੀਜ ਆ ਨਕਲੀ ਆ ਰਹੇ ਆ। ਹੁਣ ਪਿੱਛੇ ਨਰਮੇ ਦਾ ਬੀਜ ਵੀ ਉਹਦਾ ਸਾਰੀ ਬੈਲਟ ਖਰਾਬ ਹੋ ਗਈ ਮਾਲਵੇ ਦੀ, ਬੀਜ ਖਰਾਬ ਆਏ ਆ, ਖਾਦਾਂ ਆ ਉਹ ਨਹੀਂ ਕੁਛ ਕਰ ਰਹੀਆਂ। DAP ਉਹ ਬੰਦ ਕੀਤਾ ਹੈ। ਹੁਣ ਰੋਜ਼ ਇਸ਼ਤਿਹਾਰ ਆਉਂਦੇ ਆ ਵੀ ਨਾਲ ਇੱਕ ਦਵਾਈ ਦੇ ਨਾਲ, ਖਾਦ ਦੇ ਨਾਲ ਦੂਜੀ ਕੋਈ ਖਾਦ ਨਹੀਂ ਦੇਣਗੇ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਦੇਣਗੇ, ਪਰ ਉਹ ਫਿਰ ਡੀਲਰ ਦੇਈ ਜਾਂਦੇ ਆਣ ਕੇ, ਉੱਦਾਂ ਦਿੰਦੇ ਨਹੀਂ, ਕਹਿੰਦੇ ਹੈ ਨਹੀਂ ਹੈ ਸਾਡੇ ਕੋਲ, ਕਿੱਥੋਂ ਲੈ ਕੇ ਆਊ ਕਿਸਾਨ? ਜਿਹਨੇ ਹੁਣ 2-4 ਕਿੱਲੇ ਬੀਜਣੇ ਆ, ਉਹ ਹੁਣ 2-3 ਬੋਰੇ ਕਿੱਥੋਂ ਲੈ ਕੇ ਆਏਗਾ ਜਾ ਕੇ? ਉਹਦੇ ਨਾਲ ਵੱਧ ਉਹਦਾ ਖਰਚਾ ਆ ਜਾਣਾ। ਨਾ ਕਿਸੇ ਦੀ ਰਿਪੋਰਟ ਕਰ ਸਕਦਾ, ਨਹੀਂ ਕੁਛ, ਸਭ ਉੱਪਰ ਤੱਕ ਤੇ ਚੱਲਣ ਡਿਆ।
ਮਤਲਬ ਜ਼ਿਮੀਂਦਾਰ ਨੂੰ ਪੂਰਾ ਦਬਾਇਆ ਜਾ ਰਿਹਾ ਇਸ ਵੇਲੇ, ਹੈ ਨਾ?
ਪੂਰਾ ਬਿਲਕੁਲ ਦਬਾਇਆ ਹੋਇਆ ਜ਼ਮੀਨ ਦਾ।
ਤੇ ਹੋਰ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋਗੇ, ਕੋਈ ਆਪਣੇ ਵੱਲੋਂ ਜਾਂ ਆਪਣੇ ਪਿੰਡ ਵਾਸੀਆਂ ਵੱਲੋਂ, ਕਿਸਾਨ ਭਰਾਵਾਂ ਵੱਲੋਂ?
ਸਰਕਾਰ ਨੂੰ ਅਪੀਲ ਕੀ ਕਰਨੀ ਹੈ, ਸਰਕਾਰਾਂ ਨੇ ਸੁਣਨਾ, ਜਿੰਨੀਆਂ ਮਰਜ਼ੀ ਅਪੀਲਾਂ ਕਰੀ ਜਾਓ। ਹੁਣ ਤੁਹਾਡੇ ਸਾਹਮਣੇ ਧਰਨੇ ਵੀ ਦਿੰਦੇ ਆ ਸਭ ਕੋਈ, ਰਾਤੋਂ ਰਾਤ ਸਾਰੇ ਜਾ ਕੇ ਚੁਕਾ ਦਿੱਤੇ ਉਹਨਾਂ ਨੇ। ਕੋਈ ਉਹਨਾਂ ਦੀ ਸੁਣੀ ਗਈ ਹੈ? ਕਿਸੇ ਦੀ ਸੁਣੀ ਨਹੀਂ ਗਈ। ਅਪੀਲ ਕੀ ਕਰੇਗਾ ਹੁਣ? ਅਪੀਲ ਨੂੰ ਵੀ ਦਬਾ ਦਿੰਦੇ ਆ ਉਹ। ਹੁਣ ਤਾਂ ਬਸ ਜਿਹਦੇ ਹੱਥ ਜਿਹਦੀ ਲਾਠੀ ਹੈ ਬਸ ਉਹਦੀ ਮੱਝ ਹੈ, ਜਿਹਦੀ ਮੱਝ ਹੈ ਉਹਦੇ ਕੋਲ ਲਾਠੀ ਹੈ, ਨਹੀਂ ਤਾਂ ਉਹਦੀ ਮੱਝ ਵੀ ਨਹੀਂ ਹੈ।
ਮੱਝ ਵੀ ਹੈ ਨਹੀਂ।
ਹਾਂਜੀ।
ਠੀਕ ਹੈ ਜੀ। ਸੋ ਇਹ ਕਿਸਾਨ ਵੀਰ ਜਾਨ ਖੇਲਾਂ ਦੇ ਰਹਿਣ ਵਾਲੇ ਮਿਹਨਤ ਮੁਸ਼ੱਕਤ ਕਰਕੇ ਫਸਲਾਂ ਬੀਜ ਕੇ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਚਲਾਉਂਦੇ ਨੇ ਤੇ ਨਾਲ ਦੀਆਂ ਕੋਈ ਬੈਂਕਾਂ ਤੋਂ ਵੀ ਕਰਜ਼ੇ ਲਏ ਹੁੰਦੇ ਨੇ, ਕਿਉਂਕਿ ਫਸਲਾਂ ਤੋਂ ਬਾਅਦ ਜਦੋਂ ਫਸਲਾਂ ਬੀਜਣੀਆਂ ਹੁੰਦੀਆਂ, ਬਿਜਾਈ ਤੋਂ ਲੈ ਕੇ ਵਢਾਈ ਤੱਕ ਕਰਜ਼ਾ ਜਿਹੜਾ ਸਿਰ ਚੜ੍ਹਿਆ ਹੁੰਦਾ। ਕੋਈ ਖਾਦਾਂ ਵੀ ਲੈਣੀਆਂ ਨੇ, ਬੀਜ ਵੀ ਲੈਣੇ ਨੇ, ਸਪਰੇਆਂ ਵੀ ਲੈਣੀਆਂ ਨੇ, ਫਿਰ ਲੇਬਰ ਵੀ ਲਾਉਣੀ ਹੈ। ਤਾਂ ਇਹ ਸਾਰਾ ਜਿਹੜਾ ਕਰਜ਼ਾ ਜੋ ਚੜ੍ਹਦਾ, ਉਹਨੂੰ ਲਾਹੁਣ ਵਾਸਤੇ ਜਦੋਂ ਫਸਲ ਦੀ ਪੈਦਾਵਾਰ ਤੋਂ ਬਾਅਦ ਉਸ ਨੂੰ ਵੇਚਣ ਜਾਣਾ ਹੁੰਦਾ ਤਾਂ ਕੁਦਰਤੀ ਆਫਤ ਜਿਹੜੀ ਆਉਂਦੀ ਹੈ, ਉਹ ਸਾਰਾ ਉਮੀਦਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਜਾਂਦੀਆਂ ਨੇ। ਫਿਰ ਵੀ ਇੱਕ ਆਸ ਦੇ ਨਾਲ ਜੀ ਰਹੇ ਨੇ, ਇੱਕ ਉਮੀਦ ਦੇ ਨਾਲ ਜੀ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਠੀਕ ਹੋਣਗੇ ਤੇ ਕੁਦਰਤੀ ਮਾਰ ਤੋਂ ਜਿਹੜੀ ਨਿਜਾਤ ਮਿਲੇਗੀ, ਸਰਕਾਰ ਕੋਈ ਇਹਨਾਂ ਦੀਆਂ ਗੱਲਾਂ ਸੁਣੇਗੀ ਤਾਂ ਇਹਨਾਂ ਨੂੰ ਮੁਆਵਜ਼ੇ ਜਿਹੜੇ ਨੇ ਉਹ ਮਿਲਣਗੇ। ਸੋ ਇਸੇ ਦੇ ਨਾਲ ਹੀ ਫਿਰ ਹੋਰ ਅਸੀਂ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਕੈਮਰਾ ਪਰਸਨ ਪਵਨ ਦੇ ਨਾਲ ਮੈਂ ਨਵੀਨ ਸਿੰਘ ਚੀਮਾ, GBC update, Hoshiarpur.